ਉੱਥੇ ਆਊਗਾ, ਉਹਨੂੰ ਲਗਾਣੀ ਮੈਂ।
ਚਾਬੀ ਤੂੰ ਹੀ ਫੜ ਲੈ, ਤਾਂ ਨਾ ਥੋੜੀ।
ਹੋਣਾ ਕੀ ਆ, ਵਿਆਹ ਇਹਨਾਂ ਕਰਾਇਆ, ਬਾਹਰ ਜਾਸੀ ਕਰਦੀ ਫਿਰਦੀ ਆ।
ਬਾਈ ਠੀਕ। ਮੀਡੀਆ ਨੂੰ ਨਹੀਂ ਬੁਲਾਇਆ ਬਾਈ।
ਆ ਵੀ ਬਣਾਈ ਚੱਲ, ਆ ਵੀ।
ਹੋਟਲ ਵਾਲੀ ਹੋਟਲ ਵਾਲੇ ਸਾਥ ਦਿੰਦੇ ਪੂਰਾ।
ਆ ਵੀ ਬਣਾਈ ਚੱਲ।
ਹੂੰ।
ਤੇ ਚਲਾਉ ਤੈਨੂੰ ਮੈਂ, ਤੂੰ ਦੇਖਿਆ ਨਹੀਂ ਮੈਨੂੰ।
ਜਿਹੜਾ ਨਾਲ ਉਹ ਕਿੱਥੇ ਭੈਣ?
ਅੰਦਰ ਹੀ ਆ।
ਫੜੋ ਉਹਨੂੰ ਵੀ ਭੈਣ।
ਉਹ ਨਿਕਲਦਾ ਨਹੀਂ, ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨਾ ਕੁੜੀ ਹੋਵੇ।
ਤੁਸੀਂ ਹੋਟਲ ਦੀ ਬਾਹਰ ਵੀਡੀਓ ਰੱਖੋ ਨਾ ਬਣਾ ਕੇ, ਇੱਕ ਕੈਮਰਾ ਉੱਤੇ ਲਾਓ।
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ ਬਕਾਇਦਾ ਵੀਡੀਓ। ਮੀਡੀਆ ਨਾਲ ਤੁਸੀਂ ਐ ਨਹੀਂ। ਬਸ ਹੋ ਜਾ, ਬਸ ਹੋ ਜਾ। ਮੈਂ ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਚੱਕਦਾ।
ਕੀ?
ਮੈਂ ਤੜਫ ਰਿਹਾ।
ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ। ਹੂੰ।
ਤੂੰ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕੀ ਹੋਰ ਕਿਤੇ ਚੱਕ ਰਹਿਣ ਦੇ, ਪਾਸੇ ਆਲਾਂ ਦੇ ਉਹਨਾਂ ਨੇ ਆਲਾਂ ਦੇ ਉਹਨਾਂ ਨੇ ਇੱਥੇ ਥੱਪੜ ਮਾਰ।
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ ਅੱਗੇ, ਜਾਮ ਲੱਗ ਜਾਣਾ ਇੱਥੇ। ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਿਆ ਤਾਂ ਜਾਮ ਲੱਗ ਜਾਣਾ ਜੀ। ਜੀਤੇ ਭਾਈ।
ਹਾਂਜੀ।
ਕੀ ਨਾਮ ਹੈ, ਸਾਹਮਣੇ ਦੇਖੋ।
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਅੱਜ ਆਪਾਂ ਕਿਉਂ ਇਕੱਠੇ ਹੋਏ ਆ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, ਬਾਈ ਤਰੀਕ ਨੂੰ ਇੱਕ ਸਾਲ ਹੋਇਆ, ਠੀਕ ਹੈ ਜੀ। ਤਾਂ ਤੇਈ ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ ਅੱਠ ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ। ਮੀਡੀਆ ਵਾਲੇ ਆਏ ਸੀਗੇ, ਦੋ ਤਿੰਨ ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹ ਸ਼- ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ ਦਸ ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, ਦਸ ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ, ਉਹ ਕੋਈ ਗਿਣਤੀ ਦੇ ਵਿੱਚ ਨਹੀਂ। ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ।
ਕਿਹੜੇ ਥਾਣੇ ਦਾ ਮਸਲਾ?
ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਸਾਢੇ ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਕੋਈ?
ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, ਪੰਦਰਾਂ ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜੀ ਗਲਤ ਹੋ ਸਕਦੇ।
ਭਾਜੀ, ਲਵ ਮੈਰਿਜ ਸੀਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਈ ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦਿਆਂ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। ਤੇਈ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਜ- ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ। ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ ਤੇ ਬਣਦੀ ਕਾਰਵਾਈ ਹੋਣ- ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ ਬਸ। ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।